ਸੂਬੇ ਵਿੱਚ ਲਗਾਤਾਰ ਚੋਰੀ ਅਤੇ ਲੁੱਟ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਪੱਡਾ ਤੋਂ, ਜਿੱਥੇ ਕਿ ਅਣਪਛਾਤੇ ਚੋਰਾਂ ਵੱਲੋਂ ਸੰਤ ਬਾਬਾ ਹਜ਼ਾਰਾ ਸਿੰਘ ਘੁੰਮਣਾ ਵਾਲਿਆਂ ਦੇ ਗੁਰਦੁਆਰਾ ਸਾਹਿਬ ਨੂੰ ਆਪਣੀ ਲੁੱਟ ਦਾ ਨਿਸ਼ਾਨਾ ਬਣਾਇਆ। ਇਸ ਦੌਰਾਨ ਜਾਣਕਾਰੀ ਸਾਂਝੀ ਕਰਦੇ ਹੋਏ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਬਲਵੰਤ ਸਿੰਘ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਨਿਤਨੇਮ ਕਰਨ ਲਈ ਗੁਰਦੁਆਰਾ ਸਾਹਿਬ ਪਹੁੰਚਦੇ ਨੇ ਅਤੇ ਗੁਰਦੁਆਰਾ ਸਾਹਿਬ ਦੇ ਮੇਨ ਦਰਵਾਜ਼ੇ ਦਾ ਉਹਨਾਂ ਦੇਖਿਆ ਕਿ ਲੋਕ ਟੁੱਟਿਆ ਪਿਆ ਹੈ। ਜਦੋਂ ਅੰਦਰ ਜਾ ਕੇ ਦੇਖਿਆ ਤਾਂ ਗੋਲਕ ਟੁੱਟੀ ਸੀ। ਇਸ ਦੌਰਾਨ ਉਹਨਾਂ ਕਿਹਾ ਕਿ ਕਰੀਬ 5000 ਦੀ ਨਕਦੀ ਸੀ ਅਤੇ ਇਸ ਤੋਂ ਇਲਾਵਾ ਹੋਰ ਸਮਾਨ ਵੀ ਚੋਰ ਚੁੱਕ ਕੇ ਫਰਾਰ ਹੋ ਗਏ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਦੀ ਗੱਲ ਕਹੀ ਹੈ।
ਮੇਰਾ ਨਾਮ ਬਲਵੰਤ ਸਿੰਘ ਹੈ ਜੀ। ਮੈਂ ਕੋਈ 4:15 ਵਜੇ ਨਾਲ ਗੁਰਦੁਆਰੇ ਹਾਜ਼ਰ ਹੋਇਆ ਤੇ ਜੋ ਆਣ ਕੇ ਵੇਖਿਆ ਵਾ ਤੇ ਅੰਦਰ ਗੋਲਕ ਟੁੱਟੀ ਹੋਈ ਆ, ਉਹਦੇ ਵਿੱਚ ਕੋਈ 4-5 ਹਜ਼ਾਰ ਰੁਪਇਆ ਮਤਲਬ ਕਿ ਚੋਰੀ ਹੋਇਆ। ਤੇ ਮੁੜ ਕੇ ਮੈਂ ਸੈੱਟ ਵੇਖਿਆ ਵਾ, ਸੈੱਟ ਵੀ ਗਾਇਬ ਆ। ਫਿਰ ਇਹ ਇੱਕ ਫਿਰ ਦੋ ਮੈਗ ਜਿਹੜੇ ਉਹ ਚੋਰੀ ਹੋਏ ਆ। ਤੇ ਮੈਂ ਜਦੋਂ ਉੱਤੇ ਚੜ੍ਹ ਕੇ ਵੇਖਿਆ, ਇਨਵੇਟਰ ਤੇ ਬੈਟਰ ਜਿਹੜਾ ਉਹ ਵੀ ਮਤਲਬ ਕਿ ਗਾਇਬ ਆ। ਤੇ ਇਨਵੇਟਰ ਜਿਹੜਾ ਵਾ, ਬੈਟਰਾ ਜਿਹੜਾ ਉਹ ਪੌੜੇ ਥਾਣੀ ਘੜੀਸ ਕੇ ਥੱਲੇ ਲਿਆਂਦਾ ਗਿਆ ਵਾ। ਤੇ ਜਦੋਂ ਮੈਂ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਵੇਖਿਆ, ਉਹਦੇ ਵਿੱਚ ਜੋ LCD ਆ ਤੇ ਉਹਦਾ ਕੰਟਰੋਲਰ ਜਿਹੜਾ ਉਹ ਵੀ ਗਾਇਬ ਆ। ਤੇ ਪੁਲਿਸ ਮਤਲਬ ਕਿ ਮੌਕੇ ਤੇ ਹਾਜ਼ਰ ਹੋਈ ਹੈ। ਹੁਣ ਕਹਿੰਦੇ ਕਿ ਅਸੀਂ ਕਾਰਵਾਈ ਕਰਾਂਗੇ।
ਇਸ ਤੋਂ ਪਹਿਲਾਂ ਵੀ ਚੋਰੀ ਉਹਦੀ ਹਜੇ ਤੱਕ ਕੋਈ ਲੱਭ ਕੇ ਚੋਰਾਂ ਨੂੰ?
ਅਜੇ ਤੱਕ ਉਹਦਾ ਕੋਈ ਉਸ ਨਹੀਂ ਪਤਾ ਲੱਗਾ।
ਕਿੰਨੇ ਸਾਲਾਂ ਤੋਂ ਤੁਸੀਂ ਜਿਹੜੀ ਹੈੱਡ ਗ੍ਰੰਥੀ ਡਿਊਟੀ ਨਿਭਾ ਰਹੇ ਹੋ?
ਮੈਨੂੰ 15 ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦਿਆਂ ਨੂੰ।
ਕੀ ਮੰਗ ਕਰਦੇ ਹੋ ਆਪਾਂ?
ਸਾਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਇਸ
ਬਾਤ ਰਾਤ ਕੋਈ ਚੋਰੀ ਹੋਈ ਹੈ ਇੱਥੇ। ਬਾਬਾ ਜੀ ਆਏ ਆ 4:30 4:15 ਦੇ ਵਜੇ ਦੇ। ਉਦੋਂ ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਆਹ ਗੱਲ ਹੋਈ ਆ, ਤਾਲੇ ਟੁੱਟੇ ਆ, ਆਉਂਦਿਆਂ ਨੂੰ ਗੋਲਕ ਟੁੱਟੀ ਲੈ ਗਏ ਆ, ਇਨਵੇਟਰ ਲੈ ਗਏ ਆ, ਬੈਟਰਾ ਸਮੇਤ ਸੈੱਟ ਲੈ ਗਏ ਆ, DVR ਲੈ ਗਏ, ਕੈਮਰੇ ਦਾ LCD ਲੈ ਗਏ ਆ। ਤੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਇਹਨਾਂ ਦੇ ਬਣਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਹੈ। ਇਹ ਵੇਖੋ ਜੀ, ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਵਾ। ਸਰਕਾਰ ਨੂੰ ਨਸ਼ੇ ਤੇ ਠੱਲ ਪਾਉਣੀ ਚਾਹੀਦੀ ਹੈ। ਨਸ਼ੇ ਦੇ ਕਾਰਨ ਸਭ ਕੁਝ ਹੋਣ ਡਿਆ ਵਾ। ਅੱਗੇ ਤੇ ਘਰਾਂ ਦੇ ਉੱਤੇ, ਹੁਣ ਗੁਰੂ ਘਰ ਨੂੰ ਨਹੀਂ ਬਖਸ਼ਦੇ ਜੀ।
ਤੇ ਸਰ, ਕੋਈ ਬੇਅਦਬੀ ਦੀ ਘਟਨਾ ਤਾਂ ਨਹੀਂ ਵਾਪਰੀ ਕੋਈ?
ਨਹੀਂ ਨਹੀਂ, ਇਹੋ ਜਿਹੀ ਕੋਈ ਨਹੀਂ ਘਟਨਾ। ਬੇਅਦਬੀ ਦੀ ਘਟਨਾ ਦਾ ਬਚਾਅ ਵਾ, ਬਸ ਉਹ ਚੋਰਾਗਿਰੀ ਕੀਤੀ ਉਹਨਾਂ, ਜੋ ਵੀ ਸਮਾਨ ਹੀ ਖੜਿਆ ਚੋਰ ਨੇ। ਉਹ ਚੋਂ DVR ਲੈ ਗਿਆ ਜੀ ਨਾਲ ਹੀ ਲਾ ਕੇ, ਹੈ ਤੇ ਸਭ ਕੁਝ ਉਹਦੇ ਵਿੱਚ ਰਿਕਾਰਡਿੰਗ, ਪਰ ਉਹ ਨਾਲ ਲੈ ਗਿਆ।
ਅੱਜ ਅਸੀਂ ਥਾਣੇ ਹਾਜ਼ਰ ਸੀ ਤੇ ਸਰਪੰਚ ਪਿੰਡ ਦਾ ਪੱਡਾ ਤਸਵੀਰ ਸਿੰਘ ਨੇ ਫੋਨ ਕੀਤਾ ਵੀ ਆਪਣੇ ਗੁਰਦੁਆਰਾ ਸਾਹਿਬ ਨਹਿਰ ਵਾਲਾ ਜਾਂ ਬਾਬਾ ਹਜ਼ਾਰਾ ਸਿੰਘ ਘੁੰਮਣ ਵਾਲੇ ਦੇ ਨਾਂ ਤੇ ਗੁਰਦੁਆਰਾ ਸਾਹਿਬ ਆ, ਉੱਥੇ ਰਾਤ ਚੋਰੀ ਹੋ ਗਈ ਆ। ਤੇ ਇਹਨਾਂ ਦਿਨੇ ਆਣ ਕੇ ਵੇਖਿਆ ਹੈ। ਹੁਣ ਇਤਲਾਹ ਤੇ ਅਸੀਂ ਆਏ ਆ ਤੇ ਪਤਾ ਕਰਕੇ ਵੇਖਿਆ ਇੱਥੇ, ਤੇ ਇੱਥੇ ਇੱਕ ਇਨਵਰਟਰ ਸਮੇਤ ਇਨਵਰਟਰ ਆ, ਬੈਟਰਾ ਅਤੇ ਹੋਰ ਸਮਾਨ ਕਾਫੀ ਗੋਲਕ ਤੋੜੀ ਗਈ ਆ, LCD ਲੈ ਗਈ ਆ। ਤੇ ਹੁਣ ਇਹਦੀ ਅਗਲੀ ਤਫਤੀਸ਼ ਕਰਾਂਗੇ, ਪਤਾ ਅਣਪਛਾਤੇ ਆਦਮੀ ਆ ਤੇ ਤਫਤੀਸ਼ ਕਰਨ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਤੇ ਸਰ, ਜਿਹੜੀ ਨਿਤ ਦਿਨ ਰੋਜ਼ ਚੋਰੀ ਦੀਆਂ ਘਟਨਾਵਾਂ ਵਾਪਰੀਆਂ ਨੇ ਸਰ, ਕਿਤੇ ਨਾ ਕਿਤੇ ਪੁਲਿਸ ਮੁਸਤੈਦ ਕਿਉਂ ਕੀ ਕਰਨ ਲੱਗਦਾ?
ਇਹਦੇ ਪੁਲਿਸ ਤੇ ਕੁਝ ਤੇ ਕਾਰਨ ਇਹ ਕਰਕੇ ਆ ਕਿ ਗੁਰਦੁਆਰਾ ਸਾਹਿਬ ਵਿੱਚ ਰਾਖੀ ਕਰਨੀ ਜੇ ਅਸੀਂ ਤੇ ਬਾਰ-ਬਾਰ ਇਹ ਹਦਾਇਤਾਂ ਕਰੀਦੀਆਂ ਨੇ ਕਿ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਪਣਾ ਕੋਈ ਨਾ ਕੋਈ ਆਦਮੀ ਰੱਖਿਆ ਕਰੋ, ਕਿਉਂਕਿ ਇਹਦੇ ਨਾਲ ਕਈ ਘਟਨਾ ਬੇਅਦਬੀ ਦੀਆਂ ਵਾਪਰੀਆਂ, ਕੋਈ ਹੋਰ ਵੀ ਵਾਪਰ ਸਕਦੀਆਂ ਨੇ। ਇਹ ਕਰਕੇ ਆ ਵੀ ਹੁਣ ਸਾਡੀ ਫੋਰਸ ਜਿਹੜੀ ਆ ਡਿਊਟੀ ਦੇ ਕੰਮ ਚ ਕਾਫੀ ਆ, ਮਤਲਬ ਫੋਰਸ ਘੱਟ ਹੋਣ ਕਰਕੇ ਤੇ ਸਾਰੀ ਰਾਤ ਚਾਹੇ ਗਸ਼ਤ ਨਹੀਂ ਹੋ ਸਕਦੀ।
ਸਰ, ਕੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਜੀ ਹੁਣ?
ਕਾਰ ਵਿੱਚ ਹੁਣ ਜੋ ਬਿਆਨ ਲਿਖਾਉਣਗੇ ਤੇ ਬਿਆਨਾਂ ਦੇ ਆਧਾਰ ਤੇ ਅਗਲੇ ਛਾਣਬੀਣ ਕੇ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।